ਚੜ੍ਹਦੀ ਕਲਾ ਭਾਈ ਸਿੰਘੋ। ਕਈ ਕਹਿੰਦੇ ਆ ਨਾ ਕਿ ਕੋਈ ਚੱਜ ਦੀ ਗੱਲ ਕਰ ਲਓ, ਹੁਣ ਤੁਹਾਡੇ ਚੱਜ ਦੀ ਵੀ ਨਹੀਂ ਪਚਣੀ ਹੈਗੀ। ਗੁਰੂ ਸਾਹਿਬ ਦਾ ਮਨਾ ਰਹੇ ਹੋ ਤੁਸੀਂ, ਠੀਕ ਆ, ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ, ਜੋਤੀ ਜੋਤ ਮਨਾ ਰਹੇ ਹੋ, ਜੋ ਵੀ ਮਨਾ ਰਹੇ ਹੋ, ਕਰੋੜਾਂ ਅਰਬਾਂ, ਕਰੋੜਾਂ ਅਰਬਾਂ ਰੁਪਏ ਦੇ ਲੰਗਰ ਲਾ ਰਹੇ ਹੋ ਤੁਸੀਂ। ਉਹ ਕਰੋੜਾਂ ਅਰਬਾਂ ਰੁਪਈਆ ਕਿੱਥੋਂ ਆ ਰਿਹਾ ਹੈ ਹੁਣ? ਊਂ ਤੁਹਾਡੇ ਕੋਲ ਪੰਜਾਬ ਦਾ ਕੋਈ ਮੁੱਦਾ ਸਵਾਰਨ ਦੇ ਲਈ ਤੁਹਾਡੇ ਕੋਲ ਪੈਸਾ ਨਹੀਂ ਹੈਗਾ। ਤੁਹਾਡੇ ਪਿੰਡਾਂ ਦੀਆਂ ਪੰਚਾਇਤਾਂ ਮੰਗ ਖਾਣੀਆਂ, ਭੈਣ ਚੋ ਮੰਗਦੇ ਫਿਰਦੇ ਆ ਲੋਕ, ਬੁਰੇ ਹਾਲ ਆ, ਲੋਕਾਂ ਦੇ ਘਰ ਡਿੱਗ ਚੱਲੇ ਆ, ਹੈਂ। ਕਿਸੇ ਗਰੀਬ ਦੀਆਂ ਜਵਾਨ ਭੈਣ ਚੋ ਧੀਆਂ ਨਹੀਂ ਵਿਆਹੀਆਂ ਜਾ ਰਹੀਆਂ, ਕਿਸੇ ਦਾ ਕੋਈ ਭੈਣ ਚੋ ਅਪਾਹਜ ਆ, ਕਿਸੇ ਨੂੰ ਅੱਖਾਂ ਤੋਂ ਨਹੀਂ ਦੀਂਹਦਾ, ਕਿੰਨੀ ਲੋਕ ਭੈਣ ਚੋ ਕਿੰਨੇ ਦੂਜੇ ਆ। ਤੁਸੀਂ ਉੱਥੇ ਭੈਣ ਚੋ ਬਰਗਰਾਂ, ਪੀਜ਼ਿਆਂ, ਤੁਸੀਂ ਠੰਡਿਆਂ ਦੀਆਂ, ਫੇਰ ਤੁਸੀਂ ਕੋਕ ਦੀ ਉੱਥੇ ਭੈਣ ਚੋ ਛਬੀਲ ਲਾਉਂਦੇ ਆ। ਉਹ ਦਿਮਾਗ ਤੁਹਾਡਾ ਖਰਾਬ ਆ। ਤੁਸੀਂ ਕਿੰਨੇ ਕੁ ਪੰਜਾਬ ਹਿਤੈਸ਼ੀ ਆ? ਤੁਸੀਂ ਕਿੰਨੇ ਕੁ ਪੰਜਾਬ ਹਿਤੈਸ਼ੀ ਆ? ਤੁਸੀਂ ਭੈਣ ਚੋ ਕੋਕਾ ਕੋਲੇ ਦੀ ਛਬੀਲਾਂ ਲਾ ਰਹੇ ਆ। ਤੁਹਾਡਾ ਉਹ ਭੈਣ ਦੀ ਲੰਨ ਤੁਹਾਡੀ ਦੀ ਮਾਰਿਆ ਪਾ ਕੇ, ਫੇਰ ਤੁਸੀਂ ਕਹਿੰਦੇ ਗਾਲਾਂ ਕੱਢਦੇ ਆ। 70% ਸਪਰਮ ਭੈਣ ਚੋਦੋ ਉੱਥੋਂ ਆ ਰਿਹਾ ਆ, ਯੂਪੀ ਬਿਹਾਰ ਤੋਂ। ਕਾਹਤੇ ਆ ਰਿਹਾ ਆ ਸਪਰਮ 70-80%? ਕਿਉਂਕਿ ਪੰਜਾਬ ਦੇ ਨੌਜਵਾਨਾਂ ਦਾ ਸਪਰਮ ਕਾਊਂਟ ਬਹੁਤ ਥੱਲੇ ਡਿੱਗ ਚੁੱਕਾ ਆ। ਇਹ ਭੈਣ ਚੋ ਏਬਲ ਨਹੀਂ ਹੈਗੇ ਬੱਚਾ ਪੈਦਾ ਕਰ ਸਕਣ। ਤੁਸੀਂ ਨਿਹੰਗਾਂ ਦਾ ਕੱਲਾ ਸੁੱਖਾ ਦਾ ਦੇਖ ਲੈਂਦੇ ਆ, ਬਾਕੀ ਗੱਲਾਂ ਤੁਹਾਡੇ ਹਾਜ਼ਮ ਨਹੀਂ ਹੋ ਸਕਦੀਆਂ, ਇਸ ਕਰਕੇ ਘੱਟ ਮੂੰਹ ਖੋਲ੍ਹਣ ਦੀ ਇਜਾਜ਼ਤ ਆ, ਤੁਸੀਂ ਘੱਟ ਮੂੰਹ ਖੋਲ੍ਹੋ। ਦਾ ਫੈਟੀ ਲੀਵਰ ਦਾ ਲੰਗਰ ਲਾ ਰਹੇ ਆ, ਉੱਥੇ ਲਿਖ ਕੇ ਲਾ ਦਿਓ, ਕੋਕ ਪੀਜ਼ਿਆਂ ਦਾ ਬਰਗਰ ਨਹੀਂ, ਫੈਟੀ ਲੀਵਰ ਦਾ ਆ। ਉਹ ਭੈਣ ਚੋਦੋ 90% ਪੰਜਾਬ ਤਾਂ ਪਹਿਲੇ ਫੈਟੀ ਲੀਵਰ ਨਾਲ ਜੂਝ ਰਿਹਾ ਆ। 90% ਨੌਜਵਾਨਾਂ ਦੇ ਤੁਸੀਂ ਸਪਰਮ ਕਾਊਂਟ ਚੈੱਕ ਕਰਾ ਲਓ ਭੈਣ ਚੋ, ਉਹ ਬੱਚਾ ਜੰਮਣ ਤੱਕ ਦਾ ਏਬਲ ਨਹੀਂ ਹੈਗੇ। ਜੇ 100% ਚਾਹੀਦਾ ਆ, ਕਿਸੇ ਦੇ 20% ਨਹੀਂ ਨਿਕਲਣਾ ਵਿੱਚੋਂ ਤੱਤ ਸਪਰਮ ਦਿਓ। ਤੇ ਕੋਕ ਭੈਣ ਚੋ ਸਪਰਮ ਦਾ ਵੈਰੀ ਆ। ਕੋਲਡ ਡਰਿੰਕ, ਸੌਫਟ ਡਰਿੰਕਾਂ ਜਿਹੜੀਆਂ ਆ, ਪੀਣ ਦੇ ਨਾਲ ਸਪਰਮ ਕਾਊਂਟ ਜਿਹੜਾ ਆ ਉਹ ਡੈੱਡ ਹੁੰਦਾ ਆ, ਸਪਰਮ ਸੈੱਲ ਡੈੱਡ ਹੁੰਦੇ ਆ, ਸਪਰਮ ਨੂੰ ਪਤਲਾ ਕਰਦਾ ਆ ਕੋਕ। ਤੁਸੀਂ ਭੈਣ ਚਦਾਉਣ ਡਏ ਆ ਉੱਥੇ, ਤੁਸੀਂ ਛਬੀਲਾਂ ਲਾਉਣ ਡਏ ਆ। ਫੇਰ ਤੁਸੀਂ ਇਹ ਤਾਂ ਬਲੈਕ ਮਨੀ, ਵਾਈਟ ਮਨੀ ਦੇ ਲੰਗਰ ਆ, ਤੁਸੀਂ ਫੁੱਦੂ ਕਿਹਨੂੰ ਬਣਾਉਣੇ ਆ? ਜੇ ਤੁਸੀਂ ਭੈਣੀ ਜਿਉਣੀ ਆ, ਲੰਗਰ ਲਾਉਣੇ ਆ, ਮਾਇਆ ਦੇ ਲੰਗਰ ਲਾਓ। ਉਹ ਭੈਣ ਚੋ ਇੱਥੇ, ਉਹ ਭੈਣ ਚੋ ਹੁਣ ਫੇਰ ਨਹੀਂ ਜਾ ਕੇ ਦਿੱਲੀ ਦੱਬ ਲੈਣੀ ਆ। ਹੈਂ, ਉਹਨੀ ਕਹਿਣਾ ਫੇਰ ਭੈਣ ਚੋ ਵਿਹਲੇ। ਤੁਸੀਂ ਭੈਣੀ ਜਿਉਣੀ ਆ, ਕੋਈ ਮੈਡਲ ਲੈਣਾ ਕਰੋੜਾਂ ਰੁਪਏ ਦਾ ਲੰਗਰ ਲਾ ਕੇ, ਉਹ ਕੁੜੀ ਜਾਵੇ, ਉਹ ਕਰੋੜਾਂ ਰੁਪਈਆ ਲਾ ਕੇ ਕਿਸੇ ਗਰੀਬ ਦਾ ਸਵਾਰ ਦਿਓ ਅੱਗਾ ਪਿੱਛਾ, ਕਿਸੇ ਦੀਆਂ ਧੀਆਂ ਵਿਆਹ ਦਿਓ, ਕਿਸੇ ਭੈਣ ਚੋ ਤੁਹਾਡੀਆਂ ਐਡੀਆਂ ਸੰਸਥਾਵਾਂ ਆ, ਕੋਈ ਐਦਾਂ ਦਾ ਹਸਪੀਟਲ ਇੱਕ ਸਿੱਖੀ ਦਾ, ਇੱਕ ਸਿੱਖਾਂ ਦੇ ਵਿੱਚ ਐਦਾਂ ਦਾ ਇੱਕ ਹਸਪੀਟਲ ਦਾ ਨਾਂ ਗਿਣਾ ਦਿਓ ਜਿੱਥੇ ਸਿਰਫ ਇੱਕ ਸਿੱਖ ਜਾਂ ਕੋਈ ਵੀ ਹਿੰਦੂ ਮੁਸਲਮਾਨ ਅੰਦਰ ਦਾਖਲ ਹੋ ਜਵੇ, ਹਸਪਤਾਲ ਦੀ ਹਦੂਦ ਦੇ ਅੰਦਰ ਦਾਖਲ ਹੋ ਗਏ ਨਾ, ਹਸਪਤਾਲ ਵਾਲੇ ਹੱਥਾਂ ਤੇ ਚੱਕ ਲੈਣ, ਪੈਸੇ ਬਾਰੇ ਨਾ ਪੁੱਛ ਹੋ ਜਵੇ। ਹਸਪਤਾਲ ਦੀ ਹਦੂਦ ਦੇ ਅੰਦਰ ਦਾਖਲ ਹੋ ਗਏ ਨਾ, ਹਸਪਤਾਲ ਵਾਲੇ ਹੱਥਾਂ ਤੇ ਚੱਕ ਲੈਣ, ਪੈਸੇ ਬਾਰੇ ਨਾ ਪੁੱਛਣ, ਜਾਤ ਪਾਤ ਨਾ ਪੁੱਛਣ।
ਰਾਤ ਨੂੰ ਕਿਸੇ ਨੂੰ ਭੈਣ ਚੋ, ਰਾਤ ਨੂੰ ਕਿਸੇ ਦਾ ਸਾਲਾ ਰਾਤ ਨੂੰ ਢਿੱਡ ਵੀ ਦੁਖਣ ਲੱਗ ਪੈਂਦਾ ਨਾ, ਸਾਰੇ ਟੱਬਰ ਦੀਆਂ ਨੀਂਦਾਂ ਉੱਡ ਜਾਂਦੀਆਂ। ਹੁਣ ਹਸਪਤਾਲ ਜਾਣ ਲਈ ਪੈਸੇ ਕਿੱਥੋਂ ਲਿਆਉਣੇ ਆ? ਲੰਗਰ, ਇਹ ਤਾਂ ਲੰਗਰ ਹੀ ਨਹੀਂ ਹੈਗਾ ਨਾਲੇ, ਇਹ ਤਾਂ ਰਸੋਖਾਨਾ ਆ। ਤੁਸੀਂ ਤਾਂ ਫਰਾਡ ਕਰ ਰਹੇ ਆ ਲੰਗਰ ਦੇ ਨਾਂ ਤੇ। ਨਿੱਤ ਰਸੋਈ ਤੇਰੀਆ ਘਿਓ ਮੈਦਾ ਖਾਣ, ਇਹ ਤਾਂ ਖਾਣ ਦਾ ਵਿਸ਼ਾ ਖਾਣ ਦਾ ਆ। ਇਹ ਤਾਂ ਮਸਲਾ ਖਾਣ ਦਾ, ਸਰੀਰ ਦਾ ਮਸਲਾ ਆ। ਇਹ ਸਰੀਰ ਦਾ ਲੰਗਰ ਹੋ ਹੀ ਨਹੀਂ ਸਕਦਾ। ਸਰੀਰ ਦਾ ਰਸੋਈ ਖਾਨਾ ਆ ਗੁਰੂ ਘਰ ਦੇ ਵਿੱਚ। ਲੰਗਰ ਸ਼ਬਦ ਦਾ ਆ, ਸ਼ਬਦ ਅਖੁੱਟ ਬਾਬਾ ਨਾਨਕਾ, ਠੀਕ ਆ। ਇਹ ਤੁਸੀਂ ਇੱਕ ਇੱਕ ਪੁਆਇੰਟ ਨੂੰ ਕਾਪੀ ਤੇ ਲਿਖ ਲਓ। ਫਿਰ ਜਿਹੜੇ ਬਾਬੇ ਕੋਕ, ਪੀਜੇ, ਬਰਗਰਾਂ ਦੇ ਲੰਗਰ ਲਾ ਰਹੇ ਆ, ਫਿਰ ਸੋਚੋ ਉਹ ਪੰਜਾਬ ਦੇ ਹਿਤੈਸ਼ੀ ਆ, ਸਿੱਖੀ ਦੇ ਹਿਤੈਸ਼ੀ ਆ? ਉਹ ਤੁਸੀਂ ਕਾਹਤੇ ਪਖੰਡ ਫਰਾਡ ਕਰ ਰਹੇ ਆ ਤੁਸੀਂ ਸਿੱਖੀ ਦੇ ਨਾਮ ਦੇ ਉੱਤੇ? ਬਰਗਰਾਂ ਪੀਜ਼ਿਆਂ ਤੋਂ ਕੋਈ ਦੂਜਾ ਨਹੀਂ ਹੈ। ਮਸਲਾ ਆ ਬਲੈਕ ਮਨੀ ਦਾ, ਜਿਹੜੀ ਬਲੈਕ ਮਨੀ ਬਲਕ ਦੇ ਵਿੱਚ ਭੈਣ ਚੋ ਬੜੇ ਬੜੇ ਕੰਟੇਨਰ ਖਰੀਦ ਕੇ ਜਨਤਾ ਨੂੰ ਜ਼ਹਿਰ ਪਿਲਾ ਰਹੀ ਆ, ਉਸ ਬਲੈਕ ਮਨੀ ਦਾ ਰੌਲਾ ਆ। ਸਾਨੂੰ ਤੁਹਾਡਿਆਂ ਲੰਗਰਾਂ ਤੋਂ ਜੀ ਸਦਕੇ। ਤੁਸੀਂ ਅੱਜ ਕੋਕ ਦਾ ਲੰਗਰ ਲਾ ਰਹੇ ਹੋ, ਕੱਲ੍ਹ ਨੂੰ ਖਾਰੇ ਸ਼ਰਾਬਾਂ ਦੇ ਲੰਗਰ ਚੱਲਣਗੇ, ਟਿੱਕੀਆਂ, ਬਰਗਰ, ਨਿਊਡਲ ਸਭ ਕੁਝ ਆ।